ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। Jaspreet Singh ਜਿਹਦਾ ਕਿ ਪਿਛਲੇ ਦਿਨੋਂ ਫੇਕ ਇ*ਨਕਾ*ਊਂਟਰ ਕੀਤਾ ਗਿਆ ਸੀ ਤੇ ਉਹੀ ਜਿਹੜੇ ਚਾਰ ਐਸਐਚਓ ਆ, ਉਹਨਾਂ ਨੇ ਕਰਨਲ ਬਾਠ ਨੂੰ ਵੀ ਮਾਰਿਆ ਸੀ। ਉਹਦੀ ਦੇਖ ਲਓ ਹੁਣ ਕਰਨਲ ਬਾਠ ਦੀ ਜਿਹੜੀ ਪਤਨੀ ਹੈ ਤੇ ਉਹਦਾ ਬੇਟਾ, ਉਹ ਇਨਸਾਫ ਵਾਸਤੇ ਸੁਪਰੀਮ ਕੋਰਟ ਪਹੁੰਚ ਗਏ ਤੇ ਸੁਪਰੀਮ ਕੋਰਟ ਹੁਣ ਨਜ਼ਰ ਆ ਰਿਹਾ ਹੈ ਕਿ ਕਰਨਲ ਬਾਠ ਦੀ ਬੁੱਢੀ ਤੇ ਉਹਦੇ ਬੇਟੇ ਨੂੰ ਇਨਸਾਫ ਦਏਗੀ, ਨਾਲ ਹੀ ਨਾਲ Jaspreet Singh ਦੀ ਜਿਹੜੀ ਵਾਲਦਾ ਤੇ ਜਿਹੜੇ ਵਾਲਦ ਸਾਹਿਬ ਹੈ, ਉਹਨਾਂ ਨੂੰ ਵੀ ਇਨਸਾਫ ਮਿਲੇਗਾ। ਕਿਉਂ ਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਕਿ Jaspreet Singh ਦੀ ਜਿਹੜੀ ਵਾਲਦਾ ਨਾ, ਉਹ ਰੋ ਰੋ ਕੇ ਜਦੋਂ ਸੁਪਰੀਮ ਕੋਰਟ ਦੇ ਅੱਗੇ ਗੁਜ਼ਾਰਿਸ਼ ਕਰਦੀ ਹੈ ਤੇ ਫਿਰ ਉਹ ਜੱਜ ਐਕਸ਼ਨ ਲੈ ਲੈਂਦੇ ਆ ਤੇ ਹੁਣ ਜਿਹੜੇ ਚਾਰ ਐਸਐਚਓ ਹੈ, ਇਹਨਾਂ ਨੂੰ ਫਾਂਸੀ ਤੇ ਲਟਕਾਇਆ ਜਾਏਗਾ, ਕਿਉਂਕਿ ਇਹਨਾਂ ਨੇ ਜਿਹੜਾ ਕੰਮ ਕੀਤਾ, ਉਹਨਾਂ ਦੀ ਇਹਨਾਂ ਨੂੰ ਸਜ਼ਾ ਹੁਣ ਮਿਲਣੀ ਮਿਲਣੀ ਹੈ। ਇਹ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਕਿ ਜਿਹੜੀ Jaspreet Singh ਦੀ ਵਾਲਦਾ, ਉਹਨਾਂ ਨੇ ਸੁਪਰੀਮ ਕੋਰਟ ਨੂੰ ਰੋ ਰੋ ਕੇ ਕੀ ਆਖਿਆ ਵੇ। ਇਹ ਸਾਰੀ ਹਕੀਕਤ ਅੱਜ ਦੀ ਵੀਡੀਓ 'ਚ ਜਾਣਦੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਵੀਡੀਓ, ਫਿਰ ਕਰਨੇ ਹਾਂ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਕਰਨਲ ਨੂੰ ਕੁੱਟਣ ਵਾਲੇ ਪੁਲਿਸ ਮੁਲਾਜ਼ਮ ਚਾਰ ਐਸਐਚਓ, ਯਾਨੀ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਕਾਂਡ ਕਰ ਗਏ ਸੀ, ਜਿਹੜਾ ਕਿ Jaspreet Singh ਦਾ ਐਨਕਾਊਂਟਰ ਕਰ ਗਏ ਸੀ ਫੇਕ, ਔਰ ਉਸ ਤੋਂ ਬਾਅਦ ਉਹ ਪੁਲਿਸ ਮੁਲਾਜ਼ਮ ਗਾਇਬ ਹੋ ਜਾਂਦੇ ਨੇ। ਤਾਂ ਫਿਰ ਪੰਜਾਬ ਦੇ ਵਿੱਚ ਇੱਕ ਵੱਡੇ ਪੱਧਰ ਦੇ ਉੱਤੇ ਗੱਲ ਉੱਠਦੀ ਆ ਕਿ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਔਰ ਦੂਜੇ ਪਾਸੇ Jaspreet Singh ਦੇ ਮਾਤਾ-ਪਿਤਾ ਔਰ ਕਰਨਲ ਬਾਠ ਦੀ ਪਤਨੀ, ਉਹਨਾਂ ਦਾ ਬੇਟਾ ਯਾਨੀ ਇਨਸਾਫ ਦੀ ਮੰਗ ਕਰ ਰਹੇ ਸੀ। ਤਾਂ ਬਹੁਤ ਸਾਰਾ ਸੰਘਰਸ਼ ਕਰਦੀ ਹੈ ਕਰਨਲ ਦੀ ਪਤਨੀ ਵੀ, ਔਰ ਦੂਜੇ ਪਾਸੇ ਜਦੋਂ Jaspreet Singh ਨੂੰ ਮਾਰਿਆ ਜਾਂਦਾ, ਪਹਿਲਾਂ ਲੱਗਦਾ ਕਿ ਜਿਹੜਾ ਐਨਕਾਊਂਟਰ ਹੋਇਆ ਇਹ ਸਹੀ ਹੋਇਆ, ਕਿਉਂਕਿ ਇੱਕ ਬੱਚੇ ਨੂੰ ਕਿਡਨੈਪ ਕੀਤਾ ਸੀ Jaspreet Singh ਨੇ, ਜਿਹੜਾ ਕਿ ਕੈਨੇਡਾ ਦੇ ਵਿੱਚੋਂ ਆਇਆ ਸੀ। ਤਾਂ ਫਿਰ ਜਦੋਂ ਹੌਲੀ ਹੌਲੀ ਗੱਲ ਖੁੱਲਦੀ ਆ ਕਿ ਭਾਈ ਜਿਹੜਾ ਕਿ Jaspreet Singh ਦਾ ਐਨਕਾਊਂਟਰ ਹੋਇਆ ਇਹ ਬਿਲਕੁਲ ਫੇਕ ਹੋ ਗਿਆ, ਕਿਉਂਕਿ ਉਸ ਦੇ ਸਬੂਤ ਤੁਹਾਡੇ ਸਾਹਮਣੇ ਜਿਹੜੇ ਮੀਡੀਆ ਦੇ ਵਿੱਚ ਤੁਸੀਂ ਦੱਸ ਔਰ ਜਿਹੜੇ ਉਹਦੇ ਸਬੂਤ ਨੇ ਉਹ ਸਬੂਤ ਮਿਲ ਗਏ ਨੇ। ਕਿਉਂਕਿ Jaspreet Singh ਦੀ ਮਾਤਾ ਕਿਵੇਂ ਰੋ ਰਹੀ ਹੈ, ਅੱਜ ਤੁਹਾਨੂੰ ਨਾ ਇੱਕ ਵੀਡੀਓ ਦਿਖਾਵਾਂਗੇ ਕਿ ਮਾਤਾ ਨੇ ਸਬੂਤ ਸਾਹਮਣੇ ਰੱਖੇ ਨੇ। ਕਰਨਲ ਬਾਠ ਦੀ ਪਤਨੀ ਔਰ Jaspreet Singh ਦੇ ਮਾਤਾ ਪਿਤਾ ਇਸੇ ਕੰਮ ਦੇ ਵਿੱਚ ਜੁਟੇ ਸੀ ਕਿ ਇਹਨਾਂ ਨੂੰ ਫਾਂਸੀ ਦੇ ਤਖਤੇ ਤੱਕ ਲੈ ਕੇ ਜਾਇਆ ਜਾਵੇ, ਕਿਉਂਕਿ ਉਹ ਫਰਾਰ ਹੋ ਗਏ ਸੀ। ਔਰ ਦੂਜੇ ਪਾਸੇ ਹੁਣ ਜਿਹੜੇ ਸਬੂਤ ਹੱਥ ਲੱਗੇ ਨੇ, ਉਹ Jaspreet Singh ਦਾ ਜਦੋਂ ਐਨਕਾਊਂਟਰ ਕੀਤਾ ਉਹਨਾਂ ਪੁਲਿਸ ਮੁਲਾਜ਼ਮਾਂ ਨੇ, ਉਹਨਾਂ ਨੇ ਇੱਕ ਵੀਡੀਓ ਉਹਨਾਂ ਦੀ ਸਾਹਮਣੇ ਆ ਗਈ ਆ ਕਿ ਉਹਦੇ ਵਿੱਚ ਉਹਨਾਂ ਨੇ ਹੱਥ ਖੜੇ ਕਰੇ ਹੋਏ ਨੇ। ਤਾਂ ਉਹਨਾਂ ਦੀ ਮਾਤਾ ਤੁਹਾਡੇ ਸਾਹਮਣੇ ਉਹ ਸਬੂਤਾਂ ਦਾ ਸਾਰਾ ਬਿਆਨ ਕਰੂਗੀ। ਅੱਜ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਊਂਗਾ, ਕਿਉਂਕਿ ਉਸ ਵੀਡੀਓ ਦੇ ਨਾਲ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਬਹੁਤ ਵੱਡਾ ਐਕਸ਼ਨ, ਜਿਹਦੇ ਵਿੱਚ ਤੁਸੀਂ ਸੁਣੋਗੇ ਕਿ ਭਾਈ Jaspreet Singh ਦਾ ਕੇਸ ਪਲਟ ਚੁੱਕਿਆ ਹੈ, ਯਾਨੀ ਉਹਨਾਂ ਦੋਸ਼ੀਆਂ ਨੂੰ ਸਜ਼ਾ ਮਿਲਣੀ ਤੈਅ ਹੈ, ਕਿਉਂਕਿ ਉਹ ਮਾਮਲਾ ਹੀ ਕੁਛ ਐਸਾ ਕਿ ਉਹ ਮਾਫੀ ਮੰਗ ਰਿਹਾ ਸੀ ਕਿ ਮੇਰਾ ਐਨਕਾਊਂਟਰ ਨਾ ਕਰੋ, ਮੈਂ ਸਰੈਂਡਰ ਕਰ ਦਿੰਦਾ। ਤਾਂ ਮੈਂ ਤੁਹਾਨੂੰ ਪਹਿਲੇ ਦਿਨ ਹੀ ਕਹੀ ਸੀ ਇਹ ਗੱਲ ਕਿ Jaspreet Singh ਦਾ ਜਿਹੜਾ ਫੇਕ ਹੋਇਆ ਐਨਕਾਊਂਟਰ, ਉਹਦੇ ਵਿੱਚੋਂ ਬਹੁਤ ਵੱਡਾ ਮਾਮਲਾ ਸਾਹਮਣੇ ਨਿਕਲ ਕੇ ਆਉਣਾ, ਕਿਉਂਕਿ ਉਹਨਾਂ ਨੇ ਬਾਅਦ ਦੇ ਵਿੱਚ ਮਾਫੀ ਵੀ ਮੰਗੀ ਉਸ ਸਮਾਧ ਦੇ ਉੱਤੇ ਜਾ ਕੇ ਜਿੱਥੇ Jaspreet Singh ਨੂੰ ਮਾਰਿਆ ਜਾਂਦਾ। ਤਾਂ ਹੁਣ ਮੈਂ ਤੁਹਾਨੂੰ ਦਿਖਾਊਂਗਾ ਉਹਦਾ ਵੀਡੀਓ ਜਿਹਦੇ ਵਿੱਚ ਉਹਨਾਂ ਦੀ ਮਾਤਾ ਰੋ ਰਹੀ ਹੈ। ਸ਼ਾਇਦ ਕੋਰਟ ਨੂੰ ਤਰਸ ਆ ਗਿਆ ਹੋਵੇ ਕਿ ਇਹਦੀ ਮਾਂ ਜਿਹੜੀ ਰੋ ਰਹੀ ਹੈ, ਤਾਂ ਉਹਨਾਂ ਨੂੰ ਤਰਸ ਆ ਗਿਆ ਹੋਵੇ ਕਿ ਇਹਨਾਂ ਨੂੰ ਫਾਂਸੀ ਦੇ ਤਖਤੇ ਤੇ ਚੜਾਉਣਾ ਜ਼ਰੂਰੀ ਹੈ। ਮਾਮਲਾ ਇੱਕ ਨਹੀਂ, ਮਾਮਲੇ ਬਹੁਤ ਸਾਰੇ ਜੁੜੇ ਹੋਏ ਨੇ। ਤਾਂ ਸੁਣੋ ਜਰਾ ਧਿਆਨ ਦੇ ਨਾਲ Jaspreet Singh ਦੀ ਮਾਤਾ ਕੀ ਕਹਿ ਰਹੀ ਹੈ, ਸੁਣੋ।
ਧੰਨਵਾਦ ਕਰਨਾ ਚਾਹੁੰਦੀ ਹਾਂ ਢਿੱਲੋਂ ਸਾਹਿਬ ਔਰ ਮੈਡਮ ਦਾ, ਜਿਨ੍ਹਾਂ ਨੇ ਸਾਨੂੰ ਕਿਸੇ ਹੱਥ ਦੇ ਕੇ ਖੜੇ ਕਰੇ। ਨਹੀਂ ਸਾਡੇ 'ਚ ਹਿੰਮਤ ਨਹੀਂ ਸੀ ਵੀ ਅਸੀਂ ਆਪਣੇ ਬੱਚੇ ਦੇ ਇਨਸਾਫ ਵਾਸਤੇ ਲੜ ਸਕਦੇ। ਇਹੋ ਜਿਹੇ ਐਮਐਲਏ ਸਾਹਿਬ ਹੋਣੇ ਚਾਹੀਦੇ ਨੇ ਜਿਹੜੇ ਸੱਚਾਈ ਦੇ ਨਾਲ ਖੜਨ। ਸਾਡੇ ਬੱਚੇ ਨੇ ਝੂਠਾ ਐਨਕਾਊਂਟਰ ਕੀਤਾ, ਫੇਕ ਐਨਕਾਊਂਟਰ ਹੀ। ਸਾਨੂੰ ਬਹੁਤ ਜ਼ਿਆਦਾ ਦੁੱਖ ਹੈ। ਸਾਡੇ ਇੱਕ ਇੱਕ ਬੇਟਾ ਸੀ, ਉਹਦੀ ਉਹ ਇਹਨਾਂ ਨੇ ਖਤਮ ਕਰ ਦਿੱਤੇ। ਜੇ ਸਾਡੇ ਬੱਚੇ ਨੇ ਕੋਈ ਗਲਤੀ ਕੀਤੀ ਸੀ, ਉਹ ਜਿਹੀ ਉਹਨੂੰ ਸਜ਼ਾ ਦੇ ਦਿੰਦੇ, ਕੋਰਟ ਸਜ਼ਾ ਦੇ ਦਿੰਦੇ। ਸਾਡੇ ਵਾਸਤੇ ਹੁਣ ਜ਼ਿੰਦਗੀ 'ਚ ਹਨੇਰਾ ਹੋਇਆ ਪਿਆ, ਸਾਨੂੰ ਕੁਛ ਨਹੀਂ ਦਿਖ ਰਿਹਾ ਇਸ ਟਾਈਮ। ਜੇ ਸਾਡੇ ਬੱਚੇ ਨੇ ਕੋਈ ਗਲਤੀ ਕੀਤੀ ਸੀ, ਉਹਨੂੰ ਸਜ਼ਾ ਦੇ ਦਿੰਦੇ ਵੀ ਉਹਦਾ ਐਨਕਾਊਂਟਰ ਨਾ ਕਰਦੇ, ਸਾਨੂੰ ਮਿਲਦਾ ਜੁਲਦਾ ਰਹਿੰਦਾ। ਹਾਂਜੀ, ਸਾਡੇ ਵਾਸਤੇ ਜਦੋਂ ਕਿ ਕੋਰਟ ਜਾਣ ਨੂੰ ਕਿਹਾ ਸੀ ਵੀ ਅਸੀਂ ਹਾਈ ਕੋਰਟ 'ਚ ਰਿਟ ਪਾਵਾਂਗੇ, ਸਾਨੂੰ ਕਹਿੰਦੇ ਸੀ ਵੀ ਸਾਡੇ ਨਾਲ ਕੰਪਰੋਮਾਈਜ਼ ਕਰ ਲਓ ਜੀ, ਅਸੀਂ ਤਾਂ ਕੀਤਾ ਨਹੀਂ। ਕਹਿੰਦੇ ਵੀ ਪਿੱਛੇ ਹਟ ਜਾਓ ਤੁਸੀਂ, ਵੀ ਜਿਹੜਾ ਕੁਛ ਲੈਣਾ ਲੈ ਲਓ ਜੀ। ਅਸੀਂ ਹੁਣ ਵੀ ਜੇ ਮੀਡੀਆ ਨੂੰ ਅਸੀਂ ਬਿਆਨ ਦਿੰਦੇ ਆ ਜਾਂ ਇੰਟਰਵਿਊ ਦਿੰਦੇ ਆ, ਤਾਂ ਜਿਹੜੇ ਬੱਚੇ ਵਾਲੇ ਨੇ ਉਹ ਵੀ ਸਾਨੂੰ ਇਹ ਕਹਿ ਰਹੇ ਨੇ ਕਿ ਵੀ ਇੰਟਰਵਿਊ ਦੇ ਦੇ ਕੇ ਸਾਡਾ ਨਾਂ ਕਿਉਂ ਲਾਉਣੀ ਹੋ, ਜੇ ਸਾਡਾ ਨਾਂ ਲਾਵੋਗੇ। ਬੱਚੇ ਵਾਲੇ ਵੀ ਸਾਨੂੰ ਇਹ ਕਹਿੰਦੇ ਨੇ ਵੀ ਅਸੀਂ ਤੁਹਾਡੇ ਤੇ ਕੇਸ ਪਾਵਾਂਗੇ। ਹਾਂਜੀ, ਰਿਕਾਰਡਿੰਗ ਹੈਗੀ ਉਹਦੇ।
ਯਾਨੀ ਇਹਨਾਂ ਦੇ ਪਿੱਛੇ ਕਰਨਲ ਬਾਠ ਦੀ ਪਤਨੀ ਖੜੀ ਹੈ, ਉਹ ਇਹਨਾਂ ਨੂੰ ਫੋਕਸ ਕਰ ਰਹੀ ਹੈ ਕਿ ਅਸੀਂ ਤੁਹਾਡੇ ਨਾਲ ਆ, ਤਾਂ ਇਹ ਇਨਸਾਫ ਦਵਾ ਕੇ ਰਵਾਂਗੇ। ਔਰ ਦੂਜੇ ਪਾਸੇ ਉਹਨਾਂ ਦਾ ਕਹਿਣਾ ਇਹ ਸੀ, Jaspreet Singh ਦੀ ਮਾਤਾ ਤੋਂ ਬੋਲਿਆ ਵੀ ਨਹੀਂ ਗਿਆ, ਇੰਨੀ ਭਾਵੁਕ ਹੋ ਚੁੱਕੀ ਕਿ ਦੇਖੋ ਉਹਦੇ ਪਿੱਛੇ ਆਵਾਜ਼ ਆ ਰਹੀ ਹੈ ਕਿ ਉਹ ਹੱਥ ਖੜੇ ਕਰ ਰਿਹਾ ਸੀ। ਇਹ ਕਰਨਲ ਬਾਠ ਦੇ ਸੰਧੂ ਨੇ ਵੀ ਜਿਹੜਾ ਕਿ ਦਾਅਵਾ ਕੀਤਾ ਸੀ, ਕਹਿੰਦਾ ਸਾਡੇ ਕੋਲ ਉਹਦੀ ਵੀਡੀਓ ਆ ਜਿਹਦੇ ਵਿੱਚ Jaspreet Singh ਮਾਫੀ ਮੰਗ ਰਿਹਾ ਤੇ ਹੱਥ ਖੜੇ ਕਰ ਰਿਹਾ ਵੀ ਮੈਨੂੰ ਨਾ ਮਾਰੋ, ਮੈਂ ਸਰੈਂਡਰ ਕਰਦਾ। ਤਾਂ ਫਿਰ ਉਹ ਪੰਜਾਬ ਦੇ ਪੁਲਿਸ ਮੁਲਾਜ਼ਮ ਗੋਲੀਆਂ ਚਲਾ ਦਿੰਦੇ ਨੇ ਤੇ ਉਹਨੂੰ ਮਾਰ ਦਿੰਦੇ ਨੇ। ਤਾਂ ਹੁਣ ਮਾਮਲਾ ਇੱਥੋਂ ਤੱਕ ਪਹੁੰਚ ਗਿਆ ਕਿ ਕਹਿੰਦੇ ਸੁਪਰੀਮ ਕੋਰਟ ਤੱਕ ਇਹਨਾਂ ਦਾ ਇੱਕ ਪਾਸੇ ਕਰਨਲ ਬਾਠ ਦੇ ਮਾਮਲੇ ਨਾਲ ਵੀ ਜੁੜਦੀ ਹੈ ਗੱਲ, ਕਿਉਂਕਿ ਪੁਲਿਸ ਮੁਲਾਜ਼ਮ ਉਹੀ ਨੇ। ਫੌਜ ਦੇ ਬਹੁਤ ਵੱਡੇ ਅਧਿਕਾਰੀ ਕਰਨਲ ਡੂਡੀ ਵੀ ਇਸ ਕੇਸ ਨੂੰ ਸੁਪਰੀਮ ਕੋਰਟ ਤੱਕ ਘੜੀਸ ਕੇ ਲੈ ਕੇ ਗਏ ਇਹਨਾਂ ਮੁਲਾਜ਼ਮਾਂ ਨੂੰ, ਕਿਉਂਕਿ ਉਹ ਕਹਿੰਦੇ ਨੇ ਇਹਨਾਂ ਨੂੰ ਸਜ਼ਾ ਦਿਵਾਉਣੀ ਜ਼ਰੂਰੀ ਹੈ ਤੇ ਖੁਦ ਹਾਈ ਕੋਰਟ ਮੰਨ ਰਿਹਾ ਇਹਨਾਂ ਨੂੰ ਗ੍ਰਿਫਤਾਰ ਕਰਨਾ ਜ਼ਰੂਰੀ ਹੈ, ਕਿਉਂਕਿ ਪੰਜਾਬ ਦੀ ਪੁਲਿਸ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਅਕਸ ਖਰਾਬ ਕੀਤਾ। ਔਰ ਵਿੱਚ ਹੀ ਯਾਨੀ ਪੰਜਾਬ ਦੀ ਪੁਲਿਸ ਦੇ ਉਹ ਮੁਲਾਜ਼ਮ ਜਿਹੜੇ ਕਿ ਨਾਨਕ ਸਿੰਘ ਐਸਐਸਪੀ, ਜਿਹੜੇ ਕਿ ਹੁਣ ਡੀਆਈਜੀ ਬਣ ਚੁੱਕੇ ਨੇ, ਉਹ ਵੀ ਇਹਦੇ ਵਿੱਚ ਹੀ ਮੌਜੂਦ ਨੇ ਇਸ ਪੂਰੇ ਕੇਸ ਦੇ ਅੰਦਰ।
ਜਿਨ੍ਹਾਂ ਨੇ ਉਹਨਾਂ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਮਦਦ ਕੀਤੀ ਹੈ, ਇਸ ਕਰਕੇ ਉਹਨਾਂ ਨੂੰ ਫਰਾਰ ਕੀਤਾ ਗਿਆ। ਤਾਂ ਹੁਣ ਪੰਜਾਬ ਦੇ ਵਿੱਚੋਂ ਉਹ ਦਰਅਸਲ ਦੇ ਵਿੱਚ ਫਰਾਰ ਨੇ। ਪਰ ਜਿਹੜੇ ਪੰਜਾਬ ਦੇ ਵਿੱਚੋਂ ਖਬਰ ਉੱਠਦੀ ਹੈ, ਲੋਕਾਂ ਨੇ ਉਹਨਾਂ ਲੋਕਾਂ ਨੂੰ ਫਾਂਸੀ ਹੋਣੀ ਤਾਂ ਜ਼ਰੂਰੀ ਹੈ, ਕਿਉਂਕਿ ਜੇਕਰ ਫਾਂਸੀ ਹੁੰਦੀ ਹੈ ਤਾਂ ਅੱਗੇ ਤੋਂ ਕੋਈ ਇਨਕਾਊਂਟਰ ਨਹੀਂ ਕਰਦਾ। ਚਲੋ ਮੰਨ ਲਈ ਗੱਲ ਵੀ ਉਹਨਾਂ ਨੇ ਇਨਕਾਊਂਟਰ ਤਾਂ ਕਰ ਦਿੱਤਾ, ਤਾਂ ਲੋਕ ਕਹਿਣ ਲੱਗੇ ਜਦੋਂ ਵੀ ਪੂਰੀ ਗੱਲ ਸਾਹਮਣੇ ਆ ਗਈ ਹੈ ਤਾਂ ਫੇਕ ਹੈ। ਤਾਂ ਫੇਰ ਹੁਣ ਇਹ ਦੱਸੋ ਵੀ ਜੇਕਰ ਇਹਨਾਂ ਨੂੰ ਸਜ਼ਾ ਮਿਲ ਵੀ ਜਾਂਦੀ ਹੈ ਤਾਂ ਉਹ ਬੰਦਾ ਤਾਂ ਨਹੀਂ ਵਾਪਸ ਆਉਂਦਾ ਜਿਹੜਾ ਮਾਪਿਓ ਹੁਣ ਰੋ ਰਿਹਾ ਹੈ ਕਿ Jaspreet Singh ਉਹਨਾਂ ਦਾ ਉਹਨਾਂ ਨੂੰ ਮਿਲ ਜੂਗਾ, ਨਹੀਂ ਮਿਲਦਾ। ਪਰ ਹੁਣ ਇੱਥੇ ਇਹ ਸਵਾਲ ਹੈ ਕਿ ਇਹਨਾਂ ਨੂੰ ਵੀ ਬਦਲੇ ਦੇ ਵਿੱਚ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਇਹ ਪੂਰਾ ਪੰਜਾਬ ਮੰਗ ਕਰਦਾ ਤੇ ਵਾਕਈ ਹੋਣੀ ਚਾਹੀਦੀ ਹੈ। ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੂੰਗਾ ਕਿ ਜਿੰਨੇ ਵੀ ਸਾਡੇ ਭੈਣ ਭਰਾ ਤੁਸੀਂ ਇਸ ਗੱਲਾਂ ਦੇ ਉੱਤੇ ਫੋਕਸ ਕਰਦੇ ਹੋ, ਤਾਂ ਮੈਂ ਚਾਹੂੰਗਾ ਕਿ ਤੁਹਾਡੇ ਕਮੈਂਟ ਆਉਣੇ ਚਾਹੀਦੇ ਆ ਕਿ ਤੁਹਾਡੀ ਪ੍ਰਕਿਰਿਆ ਕੀ ਹੈ। ਪੰਜਾਬ ਦੇ ਅੰਦਰ ਕਿਤੇ ਨਾ ਕਿਤੇ ਇਨਕਾਊਂਟਰ ਹੋ ਰਿਹਾ, ਕਿਤੇ ਕੋਈ ਕਰੰਟ ਲਾ ਕੇ ਮਾਰਿਆ ਜਾ ਰਿਹਾ, ਕਿਤੇ ਬਹੁਤ ਵੱਡਾ ਹੋਰ ਧੱਕਾ ਹੋ ਰਿਹਾ। ਯਾਨੀ ਪੰਜਾਬ ਦੇ ਕੁਝ ਪੁਲਿਸ ਮੁਲਾਜ਼ਮ ਇਹੋ ਜਿਹੀਆਂ ਕਾਲੀਆਂ ਭੇਡਾਂ ਦੁਆਰਾ ਬਹੁਤ ਵੱਡੇ ਪੱਧਰ ਦੇ ਉੱਤੇ ਨੌਜਵਾਨੀ ਦਾ ਸ਼ਿਕਾਰ ਖੇਡਿਆ ਜਾ ਰਿਹਾ। ਤਾਂ ਮੈਂ ਚਾਹੂੰਗਾ ਤੁਹਾਡੀ ਪ੍ਰਕਿਰਿਆ ਹੋਣੀ ਜ਼ਰੂਰੀ ਹੈ ਔਰ ਮੈਂ ਤੁਹਾਡੇ ਕਮੈਂਟਾਂ ਦੇ ਜਵਾਬ ਜ਼ਰੂਰ ਦੇਵਾਂਗਾ। ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ 'ਚ ਆਪਾਂ ਦੇਖਿਆ ਕਿ Jaspreet Singh ਦੀ ਜਿਹੜੀ ਵਾਲਦਾ ਉਹ ਰੋ ਰੋ ਕੇ ਦੱਸਦੀ ਪਈ ਹੈ ਸੁਪਰੀਮ ਕੋਰਟ ਨੂੰ ਕਿ ਇਹਨਾਂ ਨੇ ਮੇਰੇ ਪੁੱਤਰ ਦਾ ਫੇਕ ਇ*ਨਕਾ*ਊਂਟਰ ਕੀਤਾ ਵੈ, ਕਿਉਂਕਿ ਵੀਡੀਓ ਸਾਹਮਣੇ ਆ ਗਈ ਹੈ, ਸਬੂਤ ਸਾਹਮਣੇ ਆ ਗਏ ਹੈ। ਜਿਸ ਤਰ੍ਹਾਂ ਕਿ ਕਰਨਲ ਬਾਠ ਤੇ ਉਹਦੀ ਜਿਹੜੀ ਬੀਵੀ ਹੈ ਉਹ ਵੀ ਇਨਸਾਫ ਵਾਸਤੇ ਸੁਪਰੀਮ ਕੋਰਟ ਪਹੁੰਚੇ ਸੀ। ਹੁਣ ਉਹ Jaspreet Singh ਦੀ ਵਾਲਦਾ ਦੇ ਨਾਲ ਪੂਰਾ ਖੜ੍ਹੇ ਨੇ, Jaspreet Singh ਦੇ ਘਰ ਵਾਲਿਆਂ ਦੇ ਨਾਲ ਉਹ ਉਹਨਾਂ ਦਾ ਪੂਰਾ ਪੂਰਾ ਸਾਥ ਦੇਂਦੇ ਆ। ਉਹਨਾਂ ਨੇ ਉਹਨਾਂ ਨੂੰ ਬਕਾਇਦਾ ਇੱਕ ਵੀਡੀਓ ਵੀ ਦਿੱਤੀ ਜਿਹਦੇ ਵਿੱਚ ਦੇਖਿਆ ਜਾਂਦਾ ਕਿ Jaspreet Singh ਜਿਹੜਾ ਵਾ ਮਾਫੀ ਮੰਗਦਾ ਪਿਆ ਵਾ। ਅਗਰ ਉਹਦਾ ਕੋਈ ਜੇ ਇੱਕ ਬੰਦਾ ਮਾਫੀ ਮੰਗਣ ਦਿਆ ਤੇ ਫਿਰ ਉਹਦਾ ਇ*ਨਕਾ*ਊਂਟਰ ਕਿਉਂ ਕੀਤਾ ਜਾ ਰਿਹਾ ਵੈ? ਨਾਲੇ ਵੈਸੇ ਵੀ ਅਗਰ ਕੋਈ ਜੁਰਮ ਕਰਦਾ ਵੈ ਤੇ ਜਿਹੜਾ ਪ੍ਰਸ਼ਾਸਨ ਜਾਂ ਪੁਲਿਸ ਹੈ, ਇਹਦਾ ਕੰਮ ਹੈ ਕਿ ਉਸ ਮੁਜਰਮ ਨੂੰ ਫੜ ਕੇ ਗ੍ਰਿਫਤਾਰ ਕਰਕੇ ਅਦਾਲਤ ਦੇ ਰੂਬਰੂ ਪੇਸ਼ ਕੀਤਾ ਜਾਏ। ਬਾਕੀ ਅਗਲੀ ਕਾਰਵਾਈ ਅਦਾਲਤ ਦੀ ਹੈ ਕਿ ਅਦਾਲਤ ਉਹਨੂੰ ਉਹਦੇ ਜੁਰਮ ਦੇ ਮੁਤਾਬਕ ਕੀ ਸਜ਼ਾ ਦਿੰਦੀ ਹੈ। ਇਹ ਥੋੜ੍ਹੀ ਹੈ ਕਿ ਪ੍ਰਸ਼ਾਸਨ ਖੁਦ ਬਖੁਦ ਇਨਸਾਫ ਲਾਉਣਾ ਸ਼ੁਰੂ ਕਰ ਦੇ, ਇਨਸਾਫ ਕਰਨਾ ਸ਼ੁਰੂ ਕਰ ਦੇ ਕਿ ਇਹਨੇ ਐਸ ਜਿਸ ਬੰਦੇ ਨੇ ਇਹ ਜੁਰਮ ਕੀਤਾ ਤੇ ਇਹਨੂੰ ਇਹਦੀ ਇਹ ਸਜ਼ਾ ਮਿਲਣੀ ਚਾਹੀਦੀ ਹੈ। ਨਹੀਂ, ਪ੍ਰਸ਼ਾਸਨ ਦਾ ਸਿਰਫ ਕੰਮ ਇਹ ਹੈ, ਪੁਲਿਸ ਦਾ ਕੰਮ ਇਹ ਹੈ ਕਿ ਅਗਰ ਕੋਈ ਗਲਤੀ ਕਰਦਾ, ਕੋਈ ਜੁਰਮ ਹੈ ਕਰਦਾ ਵੈ, ਤੇ ਉਸ ਮੁਜਰਮ ਨੂੰ ਫੜਨ ਤੇ ਜਾ ਕੇ ਅਦਾਲਤ ਦੇ ਰੂਬਰੂ ਪੇਸ਼ ਕਰ ਦੇਣ। ਬਾਕੀ ਅਦਾਲਤ ਦਾ ਕੰਮ ਸਾਰਾ, ਅਦਾਲਤ ਦੀ ਕਾਰਵਾਈ ਹੈ। ਪਰ ਇੱਥੇ ਕੀ ਹੈ? ਇੱਥੇ ਜਿਹੜੀ ਪ੍ਰਸ਼ਾਸਨ ਹੈ ਉਹ ਗੁੰਡਾ ਬਣੀ ਹੈ। ਜਿਹੜੇ ਪੰਜਾਬ ਦੇ ਵਿੱਚ ਹਾਲਾਤ ਨਜ਼ਰ ਆ ਰਹੇ ਉਹ ਇਹੀ ਹੈ ਕਿ ਜਿਹੜੇ ਪੁਲਿਸ ਵਾਲੇ ਪ੍ਰਸ਼ਾਸਨ ਹੈ ਨਾ, ਉਹ ਆਪਣੀ ਮਰਜ਼ੀ ਆਪ ਕਰਦੀ ਹੈ, ਉਹਨਾਂ ਦਾ ਜੋ ਦਿਲ ਕਰਦਾ ਕਰਦੇ ਹੈ। ਸਾਰੇ ਨਹੀਂ ਇੱਕੋ ਜਿਹੇ, ਵਿੱਚ ਚੰਦ ਕਾਲੀਆਂ ਭੇਡਾਂ ਹੁੰਦੀਆਂ ਜਿਨ੍ਹਾਂ ਕਰਕੇ ਬਾਕੀ ਵੀ ਬਦਨਾਮ ਹੁੰਦੇ ਆ। ਜਿਸ ਤਰ੍ਹਾਂ ਕਿ ਤੁਸੀਂ ਦੇਖ ਲਓ ਕਿ ਚਾਰ ਐਸ ਐਚ ਓ ਹੁਣ ਫਰਾਰ ਨੇ, ਲੇਕਿਨ ਇਹ ਹੈ ਕਿ ਹੁਣ ਆਸ ਉਮੀਦ ਇਹ ਹੈਗੀ ਹੈ ਕਿ ਸੁਪਰੀਮ ਕੋਰਟ ਨੇ ਹੁਣ ਜਦੋਂ ਐਕਸ਼ਨ ਲੈ ਲਿਆ ਤੇ ਇਹਨਾਂ ਨੂੰ ਸਜ਼ਾ ਜ਼ਰੂਰ ਮਿਲੇਗੀ, ਕਿਉਂਕਿ ਜਿਹੜੇ ਇਹਨਾਂ ਨੇ ਕੰਮ ਕੀਤੇ ਹੈ ਨਾ, ਉਹ ਬਹੁਤ ਹੀ ਗਲਤ ਹੈ। ਦੇਖੋ, ਅ, ਸੁਪਰੀਮ ਕੋਰਟ ਦੇ ਆਰਡਰਾਂ ਦੇ ਨਾਲ ਅਗਰ ਇਹਨੂੰ ਫਾਂਸੀ ਵੀ ਮਿਲ ਜਾਂਦੀ ਹੈ, ਉਹ Jaspreet Singh ਵਾਪਸ ਤੇ ਨਹੀਂ ਆ ਸਕਦਾ, ਲੇਕਿਨ ਇਹ ਹੋਏਗਾ ਕਿ ਇਸ ਤਰ੍ਹਾਂ ਕਿਸੇ ਹੋਰ ਦੇ ਧੀ ਪੁੱਤਰ ਦੇ ਨਾਲ ਜ਼ਿਆਦਤੀ ਨਹੀਂ ਹੋਏਗੀ। ਕਮ ਸ ਕਮ ਇੰਜ ਦੀ ਜਿੱਲੇ ਸਜ਼ਾ ਦਿੱਤੀ ਜਾਏਗੀ ਤੇ ਫਿਰ ਜਿਹੜੇ ਇੰਜ ਦੇ ਕਰਪਟ ਅਫਸਰ ਹੈ, ਉਹ ਵੀ ਇਹਤਿਆਤ ਕਰਨਗੇ ਇੰਜ ਦਾ ਕੋਈ ਵੀ ਕੰਮ ਕਰਨ ਲੱਗਿਆ, ਤੇ ਕਿਸੇ ਦੇ ਨਾਲ ਧੱਕਾ ਵੀ ਨਹੀਂ ਹੋਇਆ, ਕਿਸੇ ਦਾ ਧੀ ਪੁੱਤਰ ਵੀ ਬੇਗੁਨਾਹ ਨਹੀਂ ਮਾਰਿਆ ਜਾਏਗਾ। ਬਾਕੀ ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖੀ ਹੈ, ਤੁਹਾਡਾ ਇਸ ਬਾਰੇ ਕੀ ਖਿਆਲ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।